ਦੇਖੋ, ਜਿਹੜੇ ਪਿਛਲੇ ਦਿਨਾਂ 'ਚ ਅ, ਜਿਹੜੀ ਵੀਡੀਓਜ਼ ਵਾਇਰਲ ਹੋਈਆਂ ਨੇ ਨੋਮੀਨੇਸ਼ਨ ਪੇਪਰਸ ਨੂੰ ਲੈ ਕੇ, ਅ, ਜਿਹੜੀ ਆਡੀਓ ਵਾਇਰਲ ਹੋਈ ਹੈ ਮ- ਪੰਜਾਬ ਦੇ ਪੁਲਿਸ ਆਫੀਸਰ ਨੂੰ ਸਾਰੇ ਜ਼ਿਲ੍ਹੇ ਦੀ ਪੁਲਿਸ ਨੂੰ ਹਦਾਇਤਾਂ ਦਿੰਦੇ ਹੋਏ ਕਿ ਕਿਵੇਂ ਐਮਐਲਏ ਸਾਹਿਬ ਦੇ ਨਾਲ ਤਾਲਮੇਲ ਰੱਖਣਾ ਹੈਗਾ ਤੇ ਜਿਵੇਂ ਐਮਐਲਏ ਸਾਹਿਬ ਕਰਦੇ ਨੇ ਉਹੀ ਕਰਨਾ ਹੈਗਾ। ਧੱਕਾ ਮੁੱਕੀ ਤਾਂ ਹੋਣੀ ਹੋਣੀ ਹੈ, ਲੇਕਿਨ ਉਹ ਧੱਕਾ ਮੁੱਕੀ ਵਿਰੋਧੀਆਂ ਦੇ ਕੈਂਡੀਡੇਟਸ ਦੇ ਘਰਾਂ 'ਚ ਹੋਏ ਜਾਂ ਪਿੰਡਾਂ 'ਚ ਹੋਏ ਜਾਂ ਸੜਕਾਂ 'ਚ ਹੋਏ, ਜਿੱਥੇ ਨੋਮੀਨੇਸ਼ਨ ਫਾਈਲ ਕਰਨੇ ਉੱਥੇ ਨਾ ਹੋਣ ਤੇ ਧਿਆਨ ਪੁਲਿਸ ਰੱਖੇ ਕਿ ਯੂਨੀਫਾਰਮ ਨਾ ਪਾਇਆ ਹੋਵੇ। ਮਤਲਬ ਇਸ ਤਰੀਕੇ ਦੇ ਨਾਲ ਸੰਵਿਧਾਨ ਜਿਹੜਾ ਹਰੇਕ ਨੂੰ ਬਰਾਬਰ ਦਾ ਇੱਕ ਰਾਈਟ ਦਿੰਦਾ ਹੈਗਾ ਕਿ ਤੁਸੀਂ ਇਲੈਕਸ਼ਨ ਲਈ ਜੋ ਮਰਜ਼ੀ ਖੜਾ ਹੋ ਸਕਦਾ ਹੈ ਤੇ ਜੋ ਮਰਜ਼ੀ ਜਿੱਥੇ ਮਰਜ਼ੀ ਵੋਟ ਪਾ ਸਕਦਾ ਹੈ, ਤੇ ਖੜੇ ਹੋਣ ਨੂੰ ਹੀ ਨਹੀਂ ਜੇ ਤੁਹਾਨੂੰ ਮੌਕਾ ਮਿਲ ਰਿਹਾ ਤੇ ਫਿਰ ਵੋਟ ਪਾਉਣ ਦਾ ਤਾਂ ਮਤਲਬ ਹੀ ਨਹੀਂ, ਕਿਉਂਕਿ ਜਦ ਬੰਦਾ ਖੜਾ ਹੀ ਨਹੀਂ ਹੋ ਤਾਂ ਵੋਟ ਆਪਾਂ ਕਿਹਨੂੰ ਪਾਵਾਂਗੇ ਜਦ ਸਾਡੀ ਪਾਰਟੀ ਉੱਥੇ ਖੜੀ ਨਹੀਂ ਹੈ। ਤੋ ਇਸ ਤਰੀਕੇ ਦੇ ਨਾਲ ਜਿਹੜੀ ਸੰਵਿਧਾਨ ਦੇ ਰਾਈਟਸ ਨੂੰ, ਲੋਕਾਂ ਦੀ ਰਾਈਟਸ ਨੂੰ ਕੁਚਲਿਆ ਜਾ ਰਿਹਾ ਹੈ, ਧੱਜੀਆਂ ਉਡਾਈਆਂ ਜਾ ਰਹੀਆਂ, ਇਹ ਅਸੀਂ ਇਹਨਾਂ ਦੇ ਨੋਟਿਸ 'ਚ ਲੈ ਕੇ ਆਏ ਹਾਂ। ਇਹ ਵੀ ਹੋਮ ਮਿਨਿਸਟਰੀ ਨੂੰ ਵੀ ਚਿੱਠੀ ਲਿਖੀ ਹੈਗੀ ਕਿ ਜਿਹੜੀ ਉਹ ਆਡੀਓ ਵਾਇਰਲ ਹੋਈ ਹੈ ਉਹਦੀ ਪੂਰੀ ਫੋਰੈਂਸਿਕ ਜਾਂਚ ਕਰਾਈ ਜਾਏ ਤੇ ਜੇ ਉਹ ਸਹੀ ਪਾਈ ਗਈ ਹੈ ਤਾਂ ਫਿਰ ਉਹ ਸਾਰੇ ਅਫਸਰ, ਡੀਐਸਪੀ, ਐਸਐਚਓ ਲੈ ਕੇ ਐਸਐਸਪੀ ਤੋਂ ਲੈ ਕੇ ਐਸਪੀ ਨੂੰ, ਸਾਰਿਆਂ ਦੇ ਖਿਲਾਫ ਇਹਨਾਂ ਨੂੰ ਡਿਸਮਿਸ ਕੀਤਾ ਜਾਏ। ਤੇ ਇਲੈਕਸ਼ਨ ਕਮਿਸ਼ਨ ਤੋਂ ਅਸੀਂ ਇਹ ਵੀ ਮੰਗ ਕੀਤੀ ਹੈ ਕਿ ਜਦੋਂ ਸਹੀ ਪਾਈ ਜਾਊਗੀ ਤੇ ਜਿਹੜਾ ਮਨੀਸ਼ ਸਿਸੋਡੀਆ ਸ਼ਰੇਆਮ ਪਬਲਿਕਲੀ ਕਹਿੰਦਾ ਹੈ ਸਾਮ ਦਾਮ ਦੰਡ ਭੇਦ ਝੂਠ ਸੱਚ, ਇੱਕ ਇਸ਼ਾਰਾ ਕਰਦਾ ਹੈ ਪ੍ਰਸ਼ਾਸਨ ਨੂੰ, ਫਿਰ ਇਹੋ ਜਿਹੀ ਪਾਰਟੀਆਂ ਨੂੰ ਤੁਸੀਂ ਡੀਲਿਸਟ ਕਰੋ, ਡੀਬਾਰ ਕਰੋ ਕਿ ਇਹ ਇਲੈਕਸ਼ਨ ਨਹੀਂ ਲੜ ਸਕਦੀਆਂ। ਸੋ ਇਹ ਸਾਰੀ ਚੀਜ਼ਾਂ ਉਹਨਾਂ ਦੇ ਨੋਟਿਸ 'ਚ ਅਸੀਂ ਲੈ ਕੇ ਆਏ ਹਾਂ ਤੇ ਇਹ ਵੀ ਦੱਸਿਆ ਕਿ ਜਿਹੜਾ ਸਟੇਟ ਰਿਟਰਨਿੰਗ ਆਫੀਸਰ ਹੈ ਜਿਹਦੀ ਜਿਹਦੇ ਹੇਠ ਇਹ ਸਾਰੀ ਇਲੈਕਸ਼ਨ ਹੁੰਦੀ ਹੈ, ਆਡੀਓ 'ਚ ਆ ਵੀ ਐਸਐਸਪੀ ਕਹਿ ਰਿਹਾ ਕਿ ਉਹਨਾਂ ਦੀ ਸਹਿਮਤੀ ਦੇ ਨਾਲ ਇਹ ਮੀਟਿੰਗ ਤੋਂ ਬਾਅਦ ਇਹ ਸਾਰੀ ਤੁਹਾਨੂੰ ਇਨਸਟਰਕਸ਼ਨ ਦਿੱਤੀਆਂ ਜਾ ਰਹੀਆਂ। ਤੇ ਜੇ ਪੂਰਾ ਸਿਸਟਮ ਹੀ ਕੰਪਰੋਮਾਈਜ਼ ਹੋ ਗਿਆ ਹੈ, ਸਰਕਾਰ ਤੋਂ ਲੈ ਕੇ ਰਿਟਰਨਿੰਗ ਅਫਸਰ ਤੋਂ ਲੈ ਕੇ ਪੁਲਿਸ ਪ੍ਰਸ਼ਾਸਨ ਤੋਂ ਲੈ ਕੇ ਆਈਏਐਸ ਅਫਸਰ ਸਾਰੇ ਕੰਪਰੋਮਾਈਜ਼ ਹੋ ਗਏ ਨੇ, ਤੇ ਫਿਰ ਵੋਟਰ ਕਿੱਥੇ ਜਾਏ? ਤੇ ਵੋਟ ਦਾ ਹੱਕ ਦੀ ਰਾਖੀ ਕਰਨਾ ਇਸ ਇਲੈਕਸ਼ਨ ਕਮਿਸ਼ਨ ਇਹਨਾਂ ਦਾ ਦਾਇਤਵ ਹੈਗਾ। ਇਸ ਕਰਕੇ ਅਸੀਂ ਇਹਨਾਂ ਦੇ ਸੰਗਿਆਨ 'ਚ ਲੈ ਕੇ ਆਏ ਹਾਂ ਤੇ ਮੈਂ ਉਮੀਦ ਕਰਦੀ ਹਾਂ ਕਿ ਜ਼ਰੂਰ ਇਹਦਾ ਕੋਈ ਇਹ ਨੋਟਿਸ ਲੈ ਕੇ ਕਰਨਗੇ।
ਮੈਮ, ਕੱਲ੍ਹ ਲਾਸਟ ਦਿਨ ਸੀਗਾ ਨੋਮੀਨੇਸ਼ਨ ਦਾ ਔਰ ਪੰਜਾਬ ਦੇ ਕਈ ਹਲਕਿਆਂ ਚੋਂ, ਚਾਹੇ ਡੇਰਾ ਬਾਬਾ ਨਾਨਕ, ਮਜੀਠਾ, ਇਸ ਤੋਂ ਇਲਾਵਾ ਘਨੌਰ, ਸਨੌਰ ਤੋਂ ਰਿਪੋਰਟਸ ਆਈਆਂ, ਸ਼ਰੇਆਮ ਅ, ਕਾਗਜ਼ ਫਾੜੇ ਗਏ, ਰੋਕਿਆ ਗਿਆ ਉਹਨਾਂ ਨੂੰ, ਜਾਣ ਨਹੀਂ ਦਿੱਤਾ। ਮੈਮ, ਉਸ ਧੱਕੇ ਨੂੰ ਕਿਵੇਂ ਦੇਖਦੇ ਹੋ?
ਕਿਉਂ? ਕਿਉਂਕਿ ਜ਼ਿਲ੍ਹੇ ਦੀ ਪੁਲਿਸ, ਐਸਐਸਪੀ ਹਰੇਕ ਜ਼ਿਲ੍ਹੇ 'ਚ ਹਰ ਘੰਟੇ ਦੀ ਮੋਨੀਟਰਿੰਗ ਕਰ ਰਹੇ ਸੀਗੇ ਕਿ ਐਮਐਲਏ ਦੇ ਮੁਤਾਬਿਕ ਉਹ ਕਾਗਜ਼ ਰੱਦ ਕੀਤੇ ਗਏ ਨੇ ਕਿ ਨਹੀਂ, ਐਮਐਲਏ ਦੇ ਮੁਤਾਬਿਕ ਕਾਗਜ਼ ਦਰਜ ਕੀਤੇ ਗਏ ਨੇ ਕਿ ਨਹੀਂ। ਸੋ ਕੱਲੇ ਰੂਲਿੰਗ ਪਾਰਟੀ ਨੂੰ ਫਾਇਦਾ ਉਠਾਉਣ ਵਾਸਤੇ ਜਦ ਉੱਪਰੋਂ ਇਨਸਟਰਕਸ਼ਨ ਮੁੱਖ ਮੰਤਰੀ ਤੇ ਕੇਜਰੀਵਾਲ ਦੀ ਆਈਆਂ ਨੇ ਤੇ ਇਨਸਟਰਕਸ਼ਨ ਦੇ ਕੇ ਮੁੱਖ ਮੰਤਰੀ ਜਾਪਾਨ ਤੁਰ ਜਾਏ ਤੇ ਇੱਥੋਂ ਅੰਧਾ ਧੁੱਤ ਜਿਹੜੀ ਸੰਵਿਧਾਨ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਉਹਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਪੇਪਰ ਫਾਈਲਿੰਗ ਦੇ ਵੇਲੇ, ਤਾਂ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਇਲੈਕਸ਼ਨ ਕੀ ਹੋਣੀ ਹੈ ਇਹਦੇ ਬਾਅਦ। ਜਦ ਪੇਪਰ ਫਾਈਲ ਕਰਨ ਜੋਗੇ ਇੰਨਾ ਧੱਕਾ ਹੋ ਰਿਹਾ, ਤਾਂ ਜਦ ਵੋਟ ਪਾਉਣ ਜਾਣਗੇ, ਅਸੀਂ ਤਾਂ ਤਰਨ ਤਾਰਨ 'ਚ ਵੀ ਦੇਖ ਕੇ ਹਟੇ ਹਾਂ, ਜਿਹਦੇ ਕਰਕੇ ਐਸਐਸਪੀ ਨੂੰ ਇਲੈਕਸ਼ਨ ਕਮਿਸ਼ਨ ਨੇ ਇਹਨੂੰ ਟ੍ਰਾਂਸਫਰ ਨਹੀਂ, ਸਸਪੈਂਡ ਕੀਤਾ, ਡੀਐਸਪੀ ਨੂੰ ਟ੍ਰਾਂਸਫਰ ਕੀਤਾ। ਮਤਲਬ ਪੁਲਿਸ ਸਟੇਟ ਬਣਾ ਕੇ ਆਮ ਆਦਮੀ ਪਾਰਟੀ ਅੱਜ ਇਹ ਜਿੱਤਣਾ ਚਾਹੁੰਦੀ ਹੈ ਤੇ ਇੱਥੇ ਪਾਰਲੀਮੈਂਟ ਦੇ ਵਿੱਚ ਇੰਡੀਆ ਅਲਾਇੰਸ ਸ਼ੋਰ ਮਚਾਉਂਦੀ ਹੈ ਵੋਟ ਚੋਰੀ ਦਾ। ਇਸ ਤੋਂ ਵੱਡੀ ਵੋਟ ਚੋਰੀ ਕੀ ਹੈ ਕਿ ਤੁਸੀਂ ਇਲੈਕਸ਼ਨ 'ਚ ਖੜੀ ਸਕਦੇ? ਬਾਬਾ ਸਾਹਿਬ ਅੰਬੇਡਕਰ ਜੀ ਜਿਹੜੇ ਸੰਵਿਧਾਨ ਦੇ ਲੈ ਕੇ ਰਾਹੁਲ ਗਾਂਧੀ ਸਾਰੇ ਦੇਸ਼ ਭਰ 'ਚ ਘੁੰਮਦੇ ਨੇ, ਉਹ ਸੰਵਿਧਾਨ ਦੀ ਧੱਜੀਆਂ ਬਾਬਾ ਸਾਹਿਬ ਅੰਬੇਡਕਰ ਜੀ ਸੋਚ ਦੇ ਉੱਤੇ ਜਿਸ ਤਰ੍ਹਾਂ ਮੈਲ ਮਲ ਰਹੀ ਹੈ, ਕਾਲਕ ਮਲ ਰਹੀ ਹੈ ਇਹ ਆਮ ਆਦਮੀ ਪਾਰਟੀ, ਉਹਦੇ ਬਾਰੇ ਕੌਣ ਸੰਗਿਆਨ ਲਊਗਾ? ਇਹ ਪਾਰਲੀਮੈਂਟ 'ਚ ਉਹਦੇ ਬਾਰੇ ਕਿਉਂ ਨਹੀਂ ਬੋਲਦੇ?
ਮੈਮ, ਇੱਕ ਇਸ ਤੋਂ ਹਟ ਕੇ ਕੁਐਸਚਨ ਹੈ। ਤੁਸੀਂ ਪਾਰਲੀਮੈਂਟ 'ਚ ਫੰਡਸ ਨੂੰ ਲੈ ਕੇ ਇਸ਼ੂ ਚੱਕਿਆ ਕਿ ਦੋਨੋਂ ਸਰਕਾਰਾਂ ਰਲ ਕੇ ਜਿਹੜਾ ਪੰਜਾਬ ਦਾ ਪੈਸਾ ਨਹੀਂ ਦੇ ਰਹੇ, ਮੈਮ ਉਸ ਨੂੰ ਕਿਵੇਂ ਦੇਖਦੇ?
ਨਹੀਂ, ਮੈਂ ਮੁੱਦਾ ਆ ਚੱਕਿਆ ਹੈ ਕਿ ਪੰਜਾਬ 'ਚ ਹੜ੍ਹਾਂ ਦੇ ਨਾਲ ਬਹੁਤ ਵੱਡਾ ਤਬਾਹੀ ਆਈ ਹੈ, ਬਹੁਤ ਵੱਡਾ ਨੁਕਸਾਨ ਹੋਇਆ ਹੈ ਕਿ ਕਿਸਾਨ ਦੀ ਖੜੀ ਖੜਾਈ ਫਸਲ ਹੀ ਨਹੀਂ, ਲੇਕਿਨ ਇੰਨਾ ਉੱਥੇ ਰੇਤਾ ਕਿੰਨੇ ਫੁੱਟ ਜੰਮ ਗਿਆ ਕਿ ਅਗਲੀ ਫਸਲ ਵੀ ਨਹੀਂ ਉੱਥੇ ਉਹ ਬੀਜ ਸਕਦੇ। ਸੋ ਉਹਦਾ ਇੱਕ ਤਰੀਕੇ ਦੇ ਨਾਲ ਉਹਦੀ ਲੱਕ ਟੁੱਟ ਗਈ ਹੈ, ਪਤਾ ਨਹੀਂ ਕਿੰਨੀ ਖੁਦਕੁਸ਼ੀਆਂ ਵਧਣਗੀਆਂ। ਤੇ ਜਦ ਇੰਨੀ ਤਬਾਹੀ ਆਈ ਹੈ, ਨਾ ਸਕੂਲ, ਨਾ ਹਸਪਤਾਲ, ਨਾ ਸੜਕ, ਨਾ ਮਕਾਨ, ਨਾ ਕੁਝ ਵੀ ਨਹੀਂ ਬਚਿਆ, ਉਹਨਾਂ ਦੇ ਕੱਪੜੇ ਤੱਕ ਨਹੀਂ ਬਚੇ, ਤੇ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਏ ਕੇਂਦਰ ਦੀ ਸਰਕਾਰ ਨੇ ਪੰਜਾਬ ਨੂੰ ਸਟੇਟ ਡਿਜ਼ਾਸਟਰ ਰਿਲੀਫ ਫੰਡ 'ਚ ਦਿੱਤਾ ਹੈ, ਤੇ ਪੰਜਾਬ ਦਾ ਆਮ ਆਦਮੀ ਦਾ ਵਿੱਤ ਮੰਤਰੀ ਕਹਿੰਦਾ ਹੈ ਕਿ ਸਾਨੂੰ ਤਾਂ ਕੁਝ ਮਿਲਿਆ ਹੀ ਨਹੀਂ ਹੈਗਾ, ਕੱਲੇ ਇਸ ਸਾਲ ਸਾਨੂੰ ਬਾਰਾਂ ਸੌ ਕਰੋੜ ਮਿਲੇ ਹੈਗੇ। ਤੇ ਮੁੱਖ ਪ੍ਰਧਾਨ ਮੰਤਰੀ ਸਾਹਿਬ ਉੱਥੇ ਆ ਕੇ, ਜਿੱਥੇ ਸਰਕਾਰ ਕਹਿੰਦੀ ਹੈ ਸਾਨੂੰ ਵੀਹ ਹਜ਼ਾਰ ਕਰੋੜ ਦੀ ਲੋੜ ਹੈ, ਉੱਥੇ ਸੋਲਾਂ ਸੌ ਐਲਾਨ ਕਰਕੇ ਜਾਂਦੇ ਨੇ, ਲੇਕਿਨ ਕਿਸੇ ਦੇ ਖਾਤੇ 'ਚ ਅੱਜ ਤਾਈਂ ਕਿਸੇ ਨੂੰ ਕੁਝ ਮਿਲਿਆ ਨਹੀਂ। ਤੇ ਤੁਹਾਡੇ ਦੋਵਾਂ ਦੀ ਇਸ ਲੜਾਈ 'ਚ ਪਿਸ ਰਹੇ ਨੇ ਉਹ ਲੋੜਵੰਦ ਲੋਕ ਜਿਨ੍ਹਾਂ ਨੂੰ ਅੱਜ ਇਹਨਾਂ ਦੀ ਬਾਂਹ ਫੜਨ ਦੀ ਲੋੜ ਹੈ। ਤੇ ਤੁਸੀਂ ਬਹੁਤ ਵੱਡੀ ਚਰਚਾ ਕਰਦੇ ਹੋ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਦੇ ਨਾਲ ਅਸੀਂ ਇੰਨਾ ਪੈਸਾ ਬਚਾ ਲਿਆ। ਫਿਰ ਡਾਇਰੈਕਟ ਬੈਨੀਫਿਟ ਡਾਇਰੈਕਟ ਟ੍ਰਾਂਸਫਰ ਕਰਕੇ ਤੁਹਾਡੇ ਕੋਲ ਸਾਰੇ ਕਿਸਾਨਾਂ ਦੇ ਖਾਤੇ, ਤੁਸੀਂ ਉਹਨਾਂ ਨੂੰ ਦੋ ਦੋ ਹਜ਼ਾਰ ਦਿੰਦੇ ਹੋ। ਤੁਹਾਨੂੰ ਪਤਾ ਹੈ ਕਿ ਉਹ ਤਾਂ ਸਾਰੇ ਹੜ੍ਹਾਂ ਨਾਲ ਸਭ ਕੁਝ ਰੁਲ ਗਿਆ ਤੇ ਉੱਥੇ ਕਿਸੇ ਚੀਜ਼ ਦੀ ਲੋੜ ਹੀ ਨਹੀਂ। ਖਾਤਾ ਨੰਬਰ ਤੁਹਾਡੇ ਕੋਲ ਨੇ, ਤੁਸੀਂ ਸਿੱਧੇ ਮੁਆਵਜ਼ਾ ਉਹਨਾਂ ਦੇ ਖਾਤਿਆਂ 'ਚ ਭੇਜੋ ਤਾਂ ਕਿ ਉਹਨਾਂ ਨੂੰ ਤਾਂ ਕੁਝ ਮਿਲੇ। ਇਹ ਆਮ ਆਦਮੀ ਲੁੱਟਣ 'ਚ ਲੱਗੀ ਹੈ, ਉਹ ਸਾਰੇ ਪੈਸੇ ਖਾਈ ਜਾਂਦੀ ਹੈ, ਜਿਹਦੇ ਚੱਕਰ 'ਚ ਕੇਂਦਰ ਭੇਜਦਾ ਨਹੀਂ ਹੈ, ਤਾਂ ਵਿਚਾਰੇ ਲੋਕੀ ਕਿੱਥੇ।
ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਇਲੈਕਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਆਪਣੇ ਪੁਲਿਸ ਰਾਹੀਂ ਪੂਰਾ ਜ਼ੋਰ ਲਾਇਆ ਹੈ ਕਿ ਆਪੋਜੀਸ਼ਨ ਦੇ ਕਾਗਜ਼ ਨਾ ਭਰੇ ਜਾਣ। ਤੁਸੀਂ ਇੱਕ ਵੀਡੀਓ ਸੁਣੀ ਹੋਣੀ ਹੈ ਜਿੱਥੇ ਐਸਐਸਪੀ ਪਟਿਆਲਾ ਆਪਣੇ ਅਫਸਰਾਂ ਨੂੰ ਕਹਿ ਰਿਹਾ ਹੈ। ਦੇਖੋ, ਐਡੀ ਵੱਡੀ ਧਾਂਦਲੀ ਹੋਈ ਹੈ, ਜਿਹੜੇ ਸੂਬੇ ਵਿੱਚ ਅਫਸਰ ਹੀ ਲੱਗ ਜਾਣ ਡੈਮੋਕ੍ਰੇਸੀ ਨੂੰ ਖਤਮ ਕਰਨ ਵਾਸਤੇ, ਉਹਦਾ ਡੈਮੋਕ੍ਰੇਸੀ ਦਾ ਕੀ ਰਹੂਗਾ? ਆ ਝਾੜੂ ਵਾਲਿਆਂ ਨੂੰ ਪਤਾ ਹੈ ਕਿ ਹੁਣ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀ ਹੈ। ਹੁਣ ਪੁਲਿਸ ਨੂੰ ਵਰਤ ਰਹੇ, ਆਪਣੇ ਆਪ ਅਫਸਰਾਂ ਨੂੰ ਵਰਤਦੇ ਆ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਡੀਜੀਪੀ ਸਾਹਿਬ ਤੇ ਖਾਸ ਕਰਕੇ ਸਾਰੇ ਐਸਐਸਪੀ ਨੂੰ, ਆ ਇੱਕ ਡੈਮੋਕ੍ਰੇਸੀ ਦਾ ਘਾਣ ਹੈ, ਇੱਕ ਬਹੁਤ ਵੱਡਾ ਗੁਨਾਹ ਹੈ ਜਿਹੜਾ ਤੁਹਾਡੀ ਪੁਲਿਸ ਨੇ ਤੇ ਖਾਸ ਕਰਕੇ ਐਸਐਸਪੀ ਪਟਿਆਲਾ ਨੇ ਜਿਹੜਾ ਕੀਤਾ, ਇਹਦੇ ਤੇ ਪਰਚਾ ਹੋਣਾ ਚਾਹੀਦਾ ਹੈ। ਅਸੀਂ ਅਕਾਲੀ ਦਲ ਐਪਲੀਕੇਸ਼ਨ ਦਊਗਾ ਕਿ ਐਸਐਸਪੀ ਤੇ ਤੇ ਉਹਦੇ ਨਾਲ ਜਿਹੜੇ ਜਿਹੜੇ ਸਾਥ ਦਿੱਤਾ ਉਹਨਾਂ ਤੇ ਡੈਮੋਕ੍ਰੇਸੀ ਨੂੰ ਖਤਮ ਕਰਨ ਤੇ ਪਰਚਾ ਦਿੱਤਾ ਜਾਏ। ਅਖੀਰਲੇ ਦਮ ਤੱਕ ਅਸੀਂ ਲੜਾਂਗੇ। ਜੇ ਮੈਨੂੰ ਪਤਾ ਹੈ ਕਿ ਇਹਨਾਂ ਨੇ ਐਸਐਸਪੀ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਹੈ, ਪਰ ਕਿੰਨੀ ਕੁ ਦੇਰ ਬਚਾ ਲੈਣਗੇ? ਹੁਣ ਤਾਂ ਅਖੀਰਲਾ ਸਾਹ ਰਹਿ ਗਿਆ ਸਰਕਾਰ ਦਾ। ਆ ਜਿਹੜਾ ਕੇਸ ਹੈ, ਜਿਸ ਤਰੀਕੇ ਨਾਲ ਐਸਐਸਪੀ ਨੇ ਆ ਸਾਰਾ ਕੁਝ ਕੀਤਾ, ਇਹਦੀ ਹਰ ਅਖੀਰ ਤੱਕ ਜਾ ਕੇ ਅਸੀਂ ਭਾਵੇਂ ਕੋਰਟ ਜਾਣਾ ਪਏ, ਭਾਵੇਂ ਕਿਤੇ ਵੀ ਜਾਣਾ ਪਏ, ਅਸੀਂ ਇਹਦੀ ਜਾਂਚ ਕਰਾ ਕੇ ਐਸਐਸਪੀ ਨੂੰ ਪਰਚਾ ਕਰਾ ਕੇ ਇਹਨੂੰ ਜੇਲ੍ਹ 'ਚ ਭੇਜਾਂਗੇ, ਕਿਉਂਕਿ ਜੋ ਇਹਨੇ ਕੰਮ ਕੀਤਾ ਹੈ ਇਹ ਤੋਂ ਮਾੜਾ ਕੋਈ ਕਰ ਨਹੀਂ ਸਕਦਾ। ਇਹਨੇ ਆਪਣੀ ਜਿਹੜੀ ਜਦੋਂ ਪੁਲਿਸ ਭਰਤੀ ਹੁੰਦਾ, ਆਈਪੀਐਸ ਬਣਦੇ ਆ, ਉਦੋਂ ਇੱਕ ਸਹੁੰ ਚੁੱਕੀ ਜਾਂਦੀ ਹੈ ਕਿ ਅਸੀਂ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ ਅਸੀਂ ਅੱਜ ਜ਼ਿੰਮੇਵਾਰੀ ਲੈ ਰਹੇ ਹਾਂ, ਪਰ ਐਸਐਸਪੀ ਆਪ ਹੀ ਕਨਸਟੀਟਿਊਸ਼ਨ ਤੋੜਨ ਲੱਗਿਆ, ਇਹ ਤੋਂ ਵੱਡਾ ਪਾਪ ਕੋਈ ਕਰ ਨਹੀਂ ਸਕਦਾ। ਤੋ ਐਸਐਸਪੀ ਸਾਹਿਬ ਤੇ ਮੈਂ ਡੀਜੀਪੀ ਨੂੰ ਬੇਨਤੀ ਕਰਾਂਗਾ, ਹੁਣ ਇਹਨੂੰ ਬਚਾਉਣ ਦੀ ਕੋਸ਼ਿਸ਼ ਨਾ ਕਰੋ। ਜੇ ਤੁਸੀਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਨੇ ਵੀ ਕੀਤੀ, ਇਹਦਾ ਮਤਲਬ ਉਸ ਕ੍ਰਾਈਮ ਦੇ ਭਾਗੀਦਾਰ ਤੁਸੀਂ ਹੋਵੋਗੇ।
ਅਕਾਲੀ ਦਲ ਦੇ ਉਮੀਦਵਾਰਾਂ ਦੇ ਕਾਗਜ਼ ਬਿਲਕੁਲ ਸਿਰਿਓਂ ਖਾਰਜ ਕੀਤੇ ਜਾ ਰਹੇ ਨੇ, ਪੂਰੇ ਦੇ ਪੂਰੇ ਜ਼ਿਲ੍ਹੇ ਦੇ ਵਿੱਚ ਸਾਰੇ ਕਾਗਜ਼ ਖਾਰਜ। ਜੇ ਮੈਂ ਗੱਲ ਕਰਾਂ ਤਰਨ ਤਾਰਨ ਦੀ, ਤਰਨ ਤਾਰਨ ਦੇ ਵਿੱਚ ਜਿੰਨੇ ਬਲਾਕ ਨੇ, ਸ਼੍ਰੋਮਣੀ ਅਕਾਲੀ ਦਲ ਦਾ ਕੋਈ ਉਮੀਦਵਾਰ ਯੋਗ ਨਹੀਂ ਸੀ। ਸਾਰੇ ਦੇ ਸਾਰੇ ਉਮੀਦਵਾਰਾਂ ਦੇ ਕਾਗਜ਼ ਰੱਦ, ਕੱਲੇ ਆਮ ਆਦਮੀ ਪਾਰਟੀ ਦੇ ਔਰ ਕਿਸੇ ਹੋਰ ਪਾਰਟੀ ਦੇ, ਕੀ ਕਾਂਗਰਸ ਦੀ ਗੱਲ ਕਰ ਲਓ, ਬੀਐਸਪੀ ਦੀ ਗੱਲ ਕਰ ਲਓ, ਕੱਲੇ ਆਮ ਆਦਮੀ ਪਾਰਟੀ ਦੇ ਉਹੀ ਯੋਗ ਉਮੀਦਵਾਰ ਨੇ, ਹੋਰ ਕੋਈ ਯੋਗ ਨਹੀਂ। ਆਹੀ ਸਿਲਸਿਲਾ ਗੁਰਦਾਸਪੁਰ ਦਾ, ਆਹੀ ਸਿਲਸਿਲਾ ਅੰਮ੍ਰਿਤਸਰ ਦਾ, ਆਹੀ ਫਿਰੋਜ਼ਪੁਰ ਦਾ। ਤੇ ਅਸੀਂ ਹੁਣ ਸ਼ਿਕਾਇਤ ਲੈ ਕੇ ਪਹੁੰਚੇ ਹਾਂ ਜਿਹੜੇ ਸਾਡੇ ਸਟੇਟ ਇਲੈਕਸ਼ਨ ਕਮਿਸ਼ਨ ਦਾ ਦਫ਼ਤਰ ਹੈ। ਸ਼ਾਮ ਦੇ ਸਾਢੇ ਸੱਤ ਵਜੇ ਨੇ, ਸਕਰੂਟਨੀ ਹੈ, ਨੀਚੇ ਤਾਂ ਉਮੀਦਵਾਰ ਆਰਓਆਂ ਦੇ ਦਫ਼ਤਰਾਂ ਦੇ ਬਾਹਰ ਬੈਠੇ ਨੇ, ਲਿਸਟਾਂ ਲਾਈਆਂ ਨਹੀਂ ਜਾ ਰਹੀਆਂ। ਤੇ ਜਿਹੜਾ ਮਾਡਲ ਕੋਡ ਆਫ ਕੰਡਕਟ ਦੇ ਵਿੱਚ ਜਿਸ ਕਮਿਸ਼ਨ 'ਚ ਚੌਵੀ ਘੰਟੇ ਸਟਾਫ ਹੋਣਾ ਚਾਹੀਦਾ, ਸਾਢੇ ਸੱਤ ਵਜੇ ਅੰਦਰ ਕੱਲਾ ਚੌਕੀਦਾਰ ਆ, ਮਤਲਬ ਚੌਕੀਦਾਰ ਕਮਿਸ਼ਨ ਦੀ ਚੌਕੀਦਾਰੀ ਕਰ ਰਿਹਾ। ਜਿਸ ਕਮਿਸ਼ਨ ਨੇ ਇਹ ਫ੍ਰੀ ਤੇ ਫੇਅਰ ਇਲੈਕਸ਼ਨ ਦੀ ਚੌਕੀਦਾਰੀ ਕਰਨੀ ਹੈ, ਉਹਨਾਂ ਦੇ ਦਫ਼ਤਰ ਦੇ ਅੰਦਰ ਇੱਕ ਸੁਪਰੀਟੈਂਡੈਂਟ ਲੈਵਲ ਦਾ ਬੰਦਾ ਤੱਕ ਨਹੀਂ ਹੈ ਜਿਹੜਾ ਕਿਸੇ ਪੋਲੀਟੀਕਲ ਪਾਰਟੀ ਦੀ ਕੰਪਲੇਂਟ ਫੜ ਕੇ ਉਹਨੂੰ ਐਡਰੈਸ ਕਰੇ। ਸੋ ਅੱਜ ਮੈਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਸਵਾਲ ਕਰਦਾ ਕਿ ਕੀ ਅਸੀਂ ਫ੍ਰੀ ਤੇ ਫੇਅਰ ਇਲੈਕਸ਼ਨ ਜਿਹੜੀ ਪੰਜਾਬ ਵਿੱਚ ਸੋਚਦੇ ਹਾਂ ਕਿ ਉਹ ਬਿਲਕੁਲ ਕੰਪਰੋਮਾਈਜ਼ ਹੋ ਚੁੱਕੀ ਹੈ? ਕਿਉਂਕਿ ਕੱਲ ਦੀ ਜਿਹੜੀ ਆਡੀਓ ਰਿਕਾਰਡਿੰਗ ਆਈ ਹੈ ਐਸਐਸਪੀ ਦੀ, ਉਹਨੇ ਤਾਂ ਸਪਸ਼ਟ ਕਰਤਾ ਕਿ ਐਮਐਲਏ ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਤੋਂ ਦਿਸ਼ਾ ਨਿਰਦੇਸ਼ ਲੈ ਕੇ ਵਿਰੋਧੀਆਂ ਦੇ ਕਾਗਜ਼ ਪਾੜ ਦੋ, ਸੈਂਟਰਾਂ ਤੱਕ ਪਹੁੰਚਣ ਨਾ ਦਿਓ। ਤੇ ਉਸ ਗੱਲ ਨੂੰ ਮੈਨੂੰ ਲੱਗਦਾ ਵੀ ਇਸ ਸਮੇਂ ਚੌਵੀ ਘੰਟਿਆਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ, ਮੈਨੂੰ ਛੱਤੀ ਘੰਟੇ ਬੀਤ ਗਏ ਤੇ ਕਮਿਸ਼ਨ ਨੇ ਹਲੇ ਤੱਕ ਉਸ ਐਸਐਸਪੀ ਤੇ ਕੋਈ ਐਕਸ਼ਨ ਨਹੀਂ ਲਿਆ। ਐਦਾਂ ਹੀ ਨਾਭੇ ਦੇ ਵਿੱਚ ਜਿਹੜੀ ਬੀਡੀਪੀਓ ਬਲਜੀਤ ਕੌਰ ਢਿੱਲੋਂ ਹੈ, ਉਹਨੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਉੱਤੇ ਆਬਜੈਕਸ਼ਨ ਲਾਤਾ ਕਿ ਜੀ ਇਲੀਗਲ ਇਨਕਰੋਚਮੈਂਟ ਹੈ। ਕੋਈ ਇਲੀਗਲ ਇਨਕਰੋਚਮੈਂਟ ਸਾਬਤ ਨਹੀਂ ਹੋ ਸਕੀ। ਕਿਉਂ? ਕਿਉਂਕਿ ਬਲਜੀਤ ਕੌਰ ਢਿੱਲੋਂ ਦੀ ਸ਼ਿਕਾਇਤ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਸੀ। ਉਹਦੀ ਇੱਕ ਵੀਡੀਓ ਹੈ ਜਿੱਥੇ ਉਹ ਸਪਸ਼ਟ ਤੌਰ ਤੇ ਲੋਕਾਂ ਨੂੰ ਧਮਕਾ ਰਹੀ ਹੈ ਤੇ ਉਹਨਾਂ ਨੂੰ ਕਹਿ ਰਹੀ ਹੈ ਕਿ ਵਿਰੋਧੀਆਂ ਨੂੰ ਤਾਂ ਕੈਂਡੀਡੇਟ ਨਹੀਂ ਲੱਭ ਰਹੇ। ਮਤਲਬ ਜਿਹੜੇ ਅਫਸਰ ਸਰਕਾਰ ਦੇ ਮਨੀਸ਼ ਸਿਸੋਦੀਆ ਦੇ ਸਾਮ ਦਾਮ ਦੰਡ ਭੇਦ ਦੇ ਨੀਚੇ ਲੱਗੇ ਨੇ, ਕਿ ਐਦਾਂ ਫ੍ਰੀ ਤੇ ਫੇਅਰ ਇਲੈਕਸ਼ਨ ਹੋਏਗੀ? ਔਰ ਇਹ ਸਾਰੇ ਪੰਜਾਬ ਦੀ ਸਥਿਤੀ ਹੈ ਤੇ ਅੱਜ ਸਟੇਟ ਇਲੈਕਸ਼ਨ ਕਮਿਸ਼ਨ ਦੀ ਜਵਾਬਦੇਹੀ ਬਣਦੀ ਹੈ। ਔਰ ਮੈਂ ਤਾਂ ਖਾਸ ਕਰਕੇ ਅੱਜ ਸ਼ਲਾਘਾ ਕਰਨੀ ਚਾਹੁੰਦਾ ਕਿ ਜਿਹੜਾ ਚੀਫ ਇਲੈਕਸ਼ਨ ਕਮਿਸ਼ਨਰ ਇੰਡੀਆ ਦੇ ਹੈ, ਚੀਫ ਇਲੈਕਟੋਰਲ ਪੰਜਾਬ ਹੈ, ਕਿਉਂਕਿ ਤਰਨ ਤਾਰਨ ਦੀ ਬਾਈ ਇਲੈਕਸ਼ਨ 'ਚ ਸਰਕਾਰ ਨੇ ਡੈਮੋਕ੍ਰੇਸੀ ਦਾ ਗਲਾ ਘੋਟਣ ਦੇ ਵਿੱਚ ਕੋਈ ਕਸਰ ਨਹੀਂ ਸੀ ਛੱਡੀ। ਇਹ ਤਾਂ ਉੱਥੇ ਇਲੈਕਸ਼ਨ ਕਮਿਸ਼ਨ ਨੇ ਦਖਲ ਦਿੱਤਾ, ਐਸਐਸਪੀ ਰਵਜੋਤ ਕੌਰ ਗਰੇਵਾਲ ਸਸਪੈਂਡ ਹੋਏ, ਦੋ ਡੀਐਸਪੀ ਬਦਲੇ, ਐਸਐਚਓ ਬਦਲੇ, ਤਾਂ ਕਿਤੇ ਜਾ ਕੇ ਡੀਜੀਪੀ ਸਾਹਿਬ ਤਲਬ ਹੋਏ, ਤਾਂ ਕਿਤੇ ਉੱਥੇ ਮਾੜਾ ਮੋਟਾ ਡੈਮੋਕ੍ਰੇਸੀ ਸਾਹ ਲੈ ਸਕੀ। ਤੇ ਇਹ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਹੈ, ਇਹ ਜਿਹੜੀ ਸਟੇਟ ਇਲੈਕਸ਼ਨ ਕਮਿਸ਼ਨ ਦੇ ਨੀਚੇ ਹੋ ਰਹੀ ਹੈ, ਤੇ ਇਹ ਤਾਂ ਹਾਲਾਤ ਇਹ ਨੇ ਕਿ ਸਾਰੇ ਦਾ ਸਾਰਾ ਤੰਤਰ ਹੈ ਜਿਹੜਾ, ਉਹ ਤਾਂ ਸਰਕਾਰ ਦੇ ਕੋਲੇ ਕੰਪਰੋਮਾਈਜ਼ ਹੋ ਚੁੱਕਿਆ ਹੈ। ਉਮੀਦਵਾਰਾਂ ਦੇ ਕਾਗਜ਼ ਬਿਨਾਂ ਕਿਸੇ ਰੀਜ਼ਨ ਤੋਂ ਰਿਜੈਕਟ ਕੀਤੇ ਜਾ ਰਹੇ ਨੇ, ਕੋਈ ਸੁਣਵਾਈ ਕਰਨ ਵਾਲਾ ਹੈ ਨਹੀਂ। ਸਟੇਟ ਇਲੈਕਸ਼ਨ ਕਮਿਸ਼ਨ ਦਾ ਦਫ਼ਤਰ ਬੰਦ ਪਿਆ, ਅੰਦਰ ਸਟਾਫ ਦਾ ਇੱਕ ਬੰਦਾ ਹੈ ਨਹੀਂ। ਤਾਂ ਫਿਰ ਇੱਥੋਂ ਤਾਂ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਸਰਕਾਰ ਆਪਦੀਆਂ ਨੋਮੀਨੇਸ਼ਨਸ ਹੀ ਕਰ ਲਵੇ। ਸਰਕਾਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ, ਕਿਉਂ ਆਪਾਂ ਲੋਕਾਂ ਦੀਆਂ ਜ਼ਿੰਦਗੀਆਂ ਖਤਰੇ 'ਚ ਪਾ ਰਹੇ ਹਾਂ? ਕਿਉਂ ਇੱਕ ਡਰਾਮਾ ਕਰਦੇ ਹਾਂ ਕਿ ਅਸੀਂ ਇਲੈਕਸ਼ਨ ਕਰਾਉਣੀ ਹੈ, ਜਦ ਕਿ ਟੋਟਲ ਮਸ਼ੀਨਰੀ ਉਰੇ ਕੰਪਰੋਮਾਈਜ਼ਡ ਹੈ ਤੇ ਜਿਹਦੇ ਉੱਤੇ ਜ਼ਿੰਮੇਵਾਰੀ ਹੈ ਉੱਥੇ ਵੀ ਕਿਸੇ ਕਿਸਮ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਸ਼ਿਕਾਇਤਾਂ ਦਿੱਤੀਆਂ ਜਾ ਰਹੀਆਂ ਨੇ, ਸ਼ਿਕਾਇਤਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਤੋਂ ਢਿੱਲਾ ਕੰਮ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਨੇ ਕਿਸੇ ਚੋਣਾਂ ਦੇ ਵਿੱਚ ਦੇਖਿਆ। ਸੋ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਹ ਇੱਕ ਸਾਲ ਦਾ ਧੱਕਾ ਹੈ। ਇਹ ਇੱਕ ਸਾਲ ਵੀ ਛੱਡੋ, ਛੇ ਮਹੀਨੇ ਬਾਅਦ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਉਰੇ ਦਬਦਬਾ ਹੋ ਜਾਣਾ, ਕਿਉਂਕਿ ਚੋਣਾਂ 'ਚ ਛੇ ਮਹੀਨੇ ਰਹਿ ਜਾਣੇ ਨੇ। ਤੇ ਜਿਹੜੇ ਅਫਸਰ ਅੱਜ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸੰਵਿਧਾਨ ਨੂੰ ਛਿੱਕੇ ਤੇ ਟੰਗ ਰਹੇ ਨੇ, ਤਾਂ ਉਹੀ ਸੰਵਿਧਾਨ ਉਹਨਾਂ ਦੀ ਵੀ ਸਜ਼ਾ ਦਾ ਪ੍ਰਾਵਧਾਨ ਕਰਦਾ। ਸੋ ਇਹ ਜੋ ਕੁਝ ਅੱਜ ਤਰਨ ਤਾਰਨ ਦੇ ਵਿੱਚ ਹੋਇਆ, ਜਿੱਥੇ ਸਾਰੇ ਦੇ ਸਾਰੇ ਉਮੀਦਵਾਰਾਂ ਦੇ ਕਾਗਜ਼ ਰਿਜੈਕਟ, ਅਹੀਂ ਜਗ੍ਹਾ ਜਗ੍ਹਾ ਤੇ ਨਵਾਂ ਸ਼ਹਿਰ, ਗੁਰਦਾਸਪੁਰ, ਕਿਤੇ ਕੋਈ ਲਿਸਟਾਂ ਨਹੀਂ ਲਾ ਰਹੇ, ਮਤਲਬ ਕਾਗਜ਼ ਰਿਜੈਕਟ ਕਰਨੇ ਨੇ, ਕੱਲੇ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਅਨਪੋਜ਼ ਜਿਤਾਉਣਾ। ਇੱਥੋਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਡੈਮੋਕ੍ਰੇਸੀ ਦਾ ਘਾਣ ਕੀਤਾ ਜਾ ਰਿਹਾ ਹੈ, ਕਨਸਟੀਟਿਊਸ਼ਨ ਨੂੰ ਛਿੱਕੇ ਤੇ ਟੰਗਿਆ ਜਾ ਰਿਹਾ ਹੈ, ਪਰ ਇਹ ਚੀਜ਼ ਦੀ ਜਵਾਬਦੇਹੀ ਹੈ ਜਿਹੜੀ ਉਹ ਅਦਾਲਤਾਂ ਦੇ ਵਿੱਚ ਲਿਜਾ ਕੇ ਇਹ ਬੰਦੇ।
ਕਦੇ ਤਾਂ ਘਨੌਰ ਦੇ ਵਿੱਚ ਟਰਾਲੀਆਂ ਚੋਰੀ ਹੋ ਜਾਂਦੀਆਂ ਨੇ ਕਿਸਾਨਾਂ ਦੀਆਂ ਤੇ ਜਿਹੜੇ ਬੰਦੇ ਫੜੇ ਜਾਂਦੇ ਨੇ ਨਾਭੇ ਤੱਕ ਉਹ ਆਮ ਆਦਮੀ ਪਾਰਟੀ ਨਾਲ ਸੰਬੰਧਿਤ।
ਆ ਹੁਣ ਚਾਰ ਦਿਨ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਹੋ ਰਹੀਆਂ ਦੀਆਂ, ਬਲਾਕ ਸੰਮਤੀ ਦੇ ਫਾਰਮ ਭਰਨਗੇ ਉਮੀਦਵਾਰਾਂ ਦੇ, ਫਾਰਮ ਚੋਰੀ ਕੀਤੇ ਗਏ, ਖੋਏ ਗਏ। ਇੱਕ ਪੋਲਾ ਪੋਲਾ ਜਿਹਾ ਨੌਜਵਾਨ ਤੁਸੀਂ ਦੇਖਿਆ ਹੋਣਾ ਕਿ ਕਿਵੇਂ ਉਹ ਭੱਜ ਰਿਹਾ, ਉਹਨੇ ਪਹਿਲਾ ਨੰਬਰ ਹਾਸਲ ਕੀਤਾ ਪੰਜਾਬ ਦੇ ਵਿੱਚੋਂ ਫਾਈਲਾਂ ਚੋਰੀ ਦੇ ਫਾਈਲਾਂ ਖੋਹਣ ਦੇ ਵਿੱਚ। ਲੱਖ ਲਾਹਨਤ ਤਾਂ ਉਹ ਘੱਗਰ ਸਰਾਇਆਂ ਦੇ ਨਾਲ ਪਿੰਡ ਪੈਂਦਾ ਬੀਬੀਪੁਰ, ਗਾਂਧੀ ਕਹਿੰਦੇ ਨੇ ਇਸ ਨੌਜਵਾਨ ਨੂੰ। ਤੇ ਹੈ ਕਿਹਦਾ ਕਰੀਬੀ? ਗੁਰਲਾਲ ਘਨੌਰ ਐਮਐਲਏ ਦਾ ਕਰੀਬੀ। ਕਦੇ ਉਹ ਗੁਰਲਾਲ ਘਨੌਰ ਦੇ ਨਾਲ ਮੂੰਹ ਮਿੱਠਾ ਕਰਾ ਰਿਹਾ, ਕਦੇ ਉਹ ਐਸਐਚਓ ਸ਼ੰਭੂ ਸਵਰਨ ਸਿੰਘ ਦਾ ਮੂੰਹ ਮਿੱਠਾ ਕਰਾ ਰਿਹਾ। ਫੋਟੋਆਂ ਮੈਂ ਜਨਤਕ ਕਰ ਦਿੱਤੀਆਂ, ਫੇਸਬੁੱਕ ਤੇ ਪਾ ਦਿੱਤੀਆਂ। ਮੈਂ ਸ਼ਰਮ ਨਹੀਂ ਯਾਰ, ਐਮਐਲਏ ਸਾਹਿਬ ਸਾਹਿਬ ਕਹਿਣ ਦਾ ਵੈਸੇ ਤੁਹਾਨੂੰ ਜੀ ਨਹੀਂ ਕਰਦਾ ਕਿ ਗੁਰਲਾਲ ਘਨੌਰ ਤੇ ਉਹਦੀ ਟੀਮ ਕਿਹੜਾ ਮੂੰਹ ਲੈ ਕੇ ਤੁਸੀਂ ਘਨੌਰ ਦੇ ਪਿੰਡਾਂ ਪਿੰਡ ਜਾਓਗੇ? ਚਾਹੇ ਮਹਿਲਾ ਉਮੀਦਵਾਰ ਸਾਡੇ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਸੀ, ਚਾਹੇ ਕਿਸੇ ਹੋਰ ਪਾਰਟੀ ਨਾਲ ਸੰਬੰਧਿਤ ਸੀ, ਮਾਤਾਵਾਂ ਭੈਣਾਂ ਨੂੰ ਉੱਥੇ ਬਾਲ ਖਿੱਚ ਕੇ ਧੱਕੇ ਮਾਰ ਕੇ ਫਾਈਲਾਂ ਖੋਹ ਕੇ ਤੁਹਾਡੇ ਬੰਦੇ ਗਏ। ਇਹ ਮੂੰਹ ਲੈ ਕੇ ਤੁਸੀਂ ਹੁਣ ਪਿੰਡ ਪਿੰਡ ਜਾ ਸਕੋਗੇ? ਤੁਹਾਨੂੰ ਸ਼ਰਮ ਨਹੀਂ ਆਊ ਜਿਹੜੇ ਪਿੰਡ ਜਾ ਕੇ ਗੱਡੀ ਖੜਾਇਆ ਕਰੋਗੇ ਕਿ ਮੈਂ ਕਿਹੜਾ ਮੂੰਹ ਲੈ ਕੇ ਜਾਵਾਂ ਕਿ ਮੈਂ ਇਹੀ ਪਿੰਡਾਂ ਦੀਆਂ, ਇਹੀ ਹਲਕੇ ਦੀਆਂ ਧੀਆਂ ਭੈਣਾਂ ਨੂੰ ਧੱਕੇ ਮਾਰ ਕੇ ਉੱਥੇ ਫਾਈਲਾਂ ਖੋਹੀਆਂ? ਤੁਹਾਨੂੰ ਵੀ ਵੋਟਾਂ ਪਾ ਕੇ ਚੁਣਿਆ ਘਨੌਰ ਦੇ ਲੋਕਾਂ ਨੇ, ਤੇ ਤੁਸੀਂ ਘਨੌਰ ਦੇ ਲੋਕਾਂ ਨੂੰ ਫਿਰ ਵੋਟਰਾਂ ਨੂੰ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਆਪਣੀ ਮਰਜ਼ੀ ਨਾਲ ਚੁਣਨ ਕਿਉਂ ਨਹੀਂ ਦੇ ਰਹੇ? ਤੁਸੀਂ ਤਾਂ ਉਹ ਕੰਮ ਕਰ ਰਹੇ ਹੋ ਕਿ ਤੁਹਾਡਾ ਕੰਮ ਸੀ ਵੋਟ ਪਾ ਕੇ ਮੈਨੂੰ ਐਮਐਲਏ ਬਣਾਉਣਾ। ਹੁਣ ਹਲਕਾ ਘਨੌਰ ਦੇ ਵੋਟਰ ਵਿਹਲੇ ਕਿ ਮੈਂ ਤੁਹਾਨੂੰ ਹੋਰ ਕਿਸੇ ਨੂੰ ਵੋਟ ਪਾਉਣੀ ਨਹੀਂ ਦੇਣੀ, ਚਾਹੇ ਉਹ ਕੋਆਪਰੇਟਿਵ ਸੁਸਾਇਟੀ ਦੀਆਂ ਵੋਟਾਂ ਹੋਣ, ਚਾਹੇ ਉਹ ਮਿਊਨਿਸਪਲ ਕਮੇਟੀ ਦੀਆਂ ਵੋਟਾਂ ਹੋਣ, ਚਾਹੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ, ਚਾਹੇ ਸਰਪੰਚੀ ਦੀਆਂ, ਮੈਂ ਧੱਕੇ ਨਾਲ ਹੀ ਬਣਾਉ ਸਾਰਾ ਕੁਝ। ਇਹ ਸਾਰਾ ਕੁਝ ਸਾਰੀ ਉਮਰ ਨਹੀਂ ਚੱਲਦਾ ਹੁੰਦਾ। ਦੋ ਹਜ਼ਾਰ ਸਤਾਈ ਨੇੜੇ ਆ, ਫੇਰ ਤੁਸੀਂ ਕੀ ਫਾਈਲਾਂ ਰੋਕ ਲਓਗੇ? ਫੇਰ ਤੁਸੀਂ ਪਿੰਡ ਪਿੰਡ ਇੱਕਣਾ ਦਬਕੇ ਮਰਾ ਲਓਗੇ ਜਿਵੇਂ ਇਕੱਲੇ ਇਕੱਲੇ ਕੈਂਡੀਡੇਟ ਦੇ ਘਰੇ ਪੁਲਿਸ ਜਾ ਰਹੀ ਆ? ਇੱਕ ਕੈਂਡੀਡੇਟ ਸਾਡੀ ਕੱਲ ਜਿਹੜੀ ਫਾਰਮ ਭਰ ਕੇ ਗਈ, ਤੁਹਾਡੇ ਪੁਲਿਸ ਮੁਲਾਜ਼ਮ ਉੱਥੇ ਜਾਂਦੇ ਨੇ, ਕਹਿੰਦੇ ਜੀ ਤੁਹਾਨੂੰ ਗਨਮੈਨ ਦੀ ਲੋੜ ਹੈ? ਉਹ ਕਹਿੰਦੇ ਨਹੀਂ ਜੀ, ਮੈਨੂੰ ਤਾਂ ਕੋਈ ਗਨਮੈਨ ਦੀ ਲੋੜ ਨਹੀਂ। ਕਹਿੰਦੇ ਸਾਈਨ ਕਰ ਦਿਓ ਵੀ ਮੈਨੂੰ ਗਨਮੈਨ ਦੀ ਲੋੜ ਨਹੀਂ। ਉਹ ਸਾਈਨ ਕਰਾ ਲੈ ਕੇ ਹੁਣ ਕਿਹੜੇ ਕਾਗਜ਼ ਤੇ ਕਰਾ ਲੇਗੇ ਮੈਨੂੰ ਤਾਂ ਇਹ ਨਹੀਂ ਪਤਾ ਵੀ ਫਾਰਮ ਵਾਪਸ ਕਰਾਓਗੇ, ਕੀ ਕਰਾਓਗੇ। ਇਹ ਹਾਲਾਤ ਹੁਣ ਤੱਕ ਕੈਂਡੀਡੇਟਾਂ ਨੂੰ ਅਸੀਂ ਘਰਾਂ ਤੋਂ ਬਾਹਰ ਪਾ ਰਹੇ ਹਾਂ, ਹਾਲਾਤ ਇਹ ਬਣੇ ਹੋਏ ਨੇ। ਮਤਲਬ ਲੋਕਤੰਤਰ ਦਾ ਨੰਗਾ ਨਾਚ। ਇਹ ਮੈਂ ਸਮਝਦਾ ਕਿ ਜਿੱਥੇ ਕਬੱਡੀ ਕੱਪ ਜਿੱਤੇ ਜਾਂਦੇ ਸੀ, ਉੱਥੇ ਅੱਜ ਫਾਈਲਾਂ ਚੋਰੀ ਦੇ ਕੱਪ ਜਿੱਤੇ ਜਾਂਦੇ ਨੇ, ਟਰਾਲੀਆਂ ਚੋਰੀਆਂ ਦੇ ਕੱਪ ਜਿੱਤੇ ਜਾਂਦੇ ਨੇ। ਇਹ ਇਹ ਵੀ ਇੱਕ ਜਿਹੜਾ ਇੱਕ ਵੱਖਰੇ ਤਰ੍ਹਾਂ ਦੇ ਬਦਲਾਅ ਹੈ। ਤੇ ਇਹ ਕਿਹੜੀ ਸਮਝ ਹੈ ਤੇ ਕਿਹੜੀ ਟੀਮ ਨੇ ਇਹ ਬੰਦਿਆਂ ਨੂੰ ਗਾਈਡ ਕਰ ਰਹੇ ਨੇ ਤੇ ਕਿਹੜੇ ਐਮਐਲਏ ਦੇ ਇਹੋ ਜਿਹੇ ਸਲਾਹ ਕਰ ਰਹੇ ਜਿਹੜੇ ਇਹ ਪੁੱਠੀਆਂ ਸਲਾਹ ਦੇ ਕੇ ਜਿੱਥੇ ਘਨੌਰ ਦੀ ਬਦਨਾਮੀ ਕਰਾ ਰਹੇ ਨੇ, ਉੱਥੇ ਐਮਐਲਏ ਜਿਹੜਾ ਉਹ ਆਪ ਬਦਨਾਮੀ ਦਾ ਜਿਹੜਾ ਪਾਤਰ ਸਾਰੀ ਦੁਨੀਆ ਦੇ ਵਿੱਚ ਬਣਿਆ ਹੋਇਆ। ਚਲੋ ਕੋਈ ਗੱਲ ਨਹੀਂ, ਇਹ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਸਮਾਂ ਐਮਐਲਏ ਸਾਹਿਬ ਬਦਲਦਾ। ਇਹ ਸਦਾ ਇਹ ਇਹ ਗੱਦੀਆਂ, ਇਹ ਕੁਰਸੀਆਂ, ਇਹ ਸਰਕਾਰਾਂ ਸਦਾ ਨਹੀਂ ਰਹਿੰਦੀਆਂ, ਇਹ ਚੇਂਜ ਹੁੰਦੀਆਂ ਨੇ। ਪਿੰਡਾਂ ਦੇ ਵਿੱਚ ਆਓ ਬਰਾਬਰ ਬੰਦੇ ਬੰਦਿਆਂ ਨੂੰ। ਹੁਣ ਫਾਰਮ ਵੱਢ ਟੁੱਕ ਸ਼ੁਰੂ ਹੋ ਚੁੱਕੀ ਆ। ਕੱਲ ਕਿਸੇ ਦਾ ਬਾਦਰੇ ਦਾ ਕਹਿੰਦੇ ਵੀਡੀਓ ਬਲਾਕ ਦੇ ਲੱਗੇ ਹੋਏ ਨੇ ਸੈਕਟਰੀ ਵੀ ਬਾਦਰਾ ਕਿਸੇ ਦਾ ਬਾਹਰ ਆ, ਕਿਸੇ ਦਾ ਕਹਿੰਦੇ ਰੈਂਪ ਤਾਰਿਆ ਹੋਇਆ। ਇਹ ਡਰਾਮੇ ਕਰਕੇ ਹੁਣ ਤੁਸੀਂ ਫਾਰਮ ਕੈਂਸਲ ਕਰਨ ਵਾਲੇ ਪਾਸੇ ਨੂੰ ਤੁਰ ਪਏ। ਇਹ ਉਹੀ ਆ, ਮੈਨੂੰ ਲੱਗਦਾ ਗੁਰਲਾਲ ਘਨੌਰ ਨੇ ਮਨੀਸ਼ ਸਿਸੋਦੀਆ ਦਾ ਉਹ ਬਿਆਨ ਬਹੁਤ ਤਰੀਕੇ ਨਾਲ ਫੋਲੋ ਕਰ ਲਿਆ ਕਿ ਸਾਮ ਦਾਮ ਦੰਡ ਭੇਦ ਜੋ ਮਰਜ਼ੀ ਕਰੋ, ਫਾਈਲਾਂ ਖੋਹੋ, ਡੰਡੇ ਫੇਰੋ, ਧੀਆਂ ਭੈਣਾਂ ਦੇ ਵਾਲ ਪੱਟੋ, ਜੋ ਮਰਜ਼ੀ ਕਰੋ, ਪਰ ਆਪਣੇ ਕੈਂਡੀਡੇਟ ਜਿਤਾਓ। ਇਹ ਹੁਣ ਉਹੀ ਸਾਮ ਦਾਮ ਦੰਡ ਸਾਮ ਦਾਮ ਦੰਡ ਭੇਦ ਘਨੌਰ ਦੇ ਵਿੱਚ ਚੱਲ ਰਿਹਾ। ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨ, ਅਕਾਲ ਪੁਰਖ ਅੱਗੇ ਬੇਨਤੀ ਕਰਕੇ, ਅਰਦਾਸ ਕਰਕੇ ਤੁਹਾਡੇ ਇਸ ਜ਼ਬਰ ਅਤੇ ਜ਼ੁਲਮ ਦੀ ਡਟ ਕੇ ਲੜਾਈ ਲੜਾਂਗੇ।